ਪੁਸ਼ਪਿੰਦਰ ਭੈਣ ਤੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਈ ਤੇ ਢੱਠੇ ਖੂਹ ਚ।
ਕੀ ਹੋਇਆ ਤੈਨੂੰ? ਬੜੀ ਘੋੜੇ ਤੇ ਸਵਾਰ ਆਈ ਆ।
ਸਵਾਰ ਹੀ ਆਣਾ ਸੀ। ਨਹੀਂ ਤੂੰ ਆਪਣੀਆਂ ਨੂੰਹ ਦੇ ਲਗਾਮਾਂ ਨਹੀਂ ਕੱਸ ਸਕਦੀ? ਭੁੜਕਦੀ ਮੇਰੇ ਘਰ ਆ ਜਾਂਦੀ, ਭੁੜਕਦੀ ਮੇਰੇ ਘਰ ਆ ਜਾਂਦੀ ਹੈ।
ਤੇਰੇ ਘਰ?
ਹਾਂ, ਸੰਭਾਲ ਨਹੀਂ ਸਕਦੀ ਆਪਣੀ ਨੂੰਹ ਨੂੰ?
ਤੇਰੇ ਘਰ?
ਆਹੋ।
ਤੇਰੇ ਸਹੁਰੇ ਗਈ ਆ? ਉਹ ਤਾਂ ਰਿਧੀ ਦੇ ਸਹੁਰੇ ਗਈ ਆ।
ਰਿਧੀ ਦੇ ਸਹੁਰੇ ਹੀ ਉੱਥੇ, ਮੈਂ ਉੱਥੇ ਹੀ ਆ।
ਵੇਖ ਮੇਰੀ ਗੱਲ,
ਮੇਰੇ ਭਰਾ ਦਾ ਘਰ ਹੈ।
ਤੇਰੇ ਭਾਵੇਂ ਭਰਾ ਦਾ ਘਰ ਆ, ਹੁਣ ਕੁੜੀਆਂ ਕੁੜੀਆਂ ਹੈਗੀਆਂ, ਆਪਸ ਵਿੱਚ ਗੱਲਬਾਤ ਕਰ ਲੈਂਦੀਆਂ, ਤੇ ਮੈਂ ਉਹਨੂੰ ਕਿਉਂ ਮਨਾ ਕਰਾਂ?
ਨਹੀਂ ਰੋਜ਼ ਦਿਹਾੜੀ ਗੱਲਾਂ ਕਿਹੜੀਆਂ ਦੀਆਂ ਨਵੀਆਂ ਜਾਗਦੀਆਂ?
ਮੇਰੀ ਗੱਲ ਸੁਣ ਪੁਸ਼ਪਿੰਦਰ, ਤੇਰੀ ਨੂੰਹ ਗਈ ਸੀ ਪੇਕੇ, ਉਹ ਵਾਪਸ ਆਈ ਆ। ਉਹ ਤੈਨੂੰ ਪਤਾ ਪੱਕੀਆਂ ਸਹੇਲੀਆਂ, ਉਹ ਤਦ ਕਰਕੇ ਚਲ ਗਈ ਰਿਧੀ ਨੂੰ ਮਿਲਣ ਵਾਸਤੇ।
ਆਹੋ, ਉਹਨੂੰ ਵਿਛੋੜਾ ਪਿਆ ਹੈ ਨਾ ਉਹਦਾ, ਤੇ ਉਹਦੇ ਪੇਕੇ ਚਲ ਜਾਂਦੀ, ਇੱਥੇ ਹੀ ਕਰਨ ਆਉਂਦੀ ਹੈ, ਖੇ ਖਾਣ ਆਉਂਦੀ ਹੈ ਰੋਜ਼ ਦਿਹਾੜੀ।
ਮੇਰੀ ਗੱਲ ਸੁਣੋ ਪੁਸ਼ਪਿੰਦਰ ਭੈਣ ਜੀ, ਮੇਰੀ ਨੂੰਹ ਬਾਰੇ ਕੁਝ ਗਲਤ ਲਫ਼ਜ਼ ਨਹੀਂ ਇਸਤੇਮਾਲ ਕਰਨਾ, ਨਹੀਂ ਤਾਂ ਫੇਰ ਨਾ ਕਿਹੋ ਕਿ ਮੈਂ ਕੁਝ ਵੱਧ ਘੱਟ ਬੋਲਤਾ ਤੇ ਫੇਰ ਕਹੋਗੇ ਆਖੇ ਮੈਂ ਤਾਂ ਮਹੱਲੇ ਦੀ ਧੀ ਆ ਤੇ ਮੈਨੂੰ ਮਾੜੀ ਚੰਗੀ ਗੱਲ ਕਹਿਤੀ ਆ।
ਨਹੀਂ ਤੂੰ ਬੋਲ ਲੈ, ਜੋ ਬੋਲਣਾ ਬੋਲ ਲੈ। ਮੈਂ ਕਹਿ ਰਹੀ ਤੇਰੀ ਨੂੰਹ ਬਾਰੇ, ਘੰਟਾ ਹੋ ਗਿਆ ਅੰਦਰ ਬੂਹੇ ਮਾਰ ਕੇ ਬੈਠੀ, ਖਰੇ ਕੀ ਉਲਟੀਆਂ ਸਿੱਧੀਆਂ ਪੁੱਠੀਆਂ ਸਾਡੇ ਨੂੰਹ ਨੂੰ ਪੜ੍ਹਾਉਣ ਡਈ ਹੈ।
ਤੇ ਤੁਸੀਂ ਆਪਣੀ ਨੂੰਹ ਨੂੰ ਮਨਾ ਕਰੋ ਹਾਂ ਕਿ ਮੇਰੀ ਨੂੰਹ ਨਾਲ ਕਿਉਂ ਬੋਲਦੀ ਆ, ਕਿਉਂ ਉਹਨੂੰ ਮੈਸੇਜ ਕਰਦੀ ਆ ਕਿ ਆ ਜਾ ਮੈਂ ਘਰੇ ਹੀ ਹੈਗੀ ਆ।
ਨਹੀਂ ਪਰ ਉਹ ਆਂਦੀ ਕਿਉਂ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿਉਂ ਆਂਦੀ ਸਾਡੇ ਘਰ।
ਵੈਸੇ ਤੁਹਾਨੂੰ ਕਿਉਂ ਨਹੀਂ ਤਕਲੀਫ ਹੁੰਦੀ ਆ? ਆਪਾਂ ਉਹਨਾਂ ਦੇ ਹਾਣ ਦੀਆਂ।
ਨਹੀਂ ਹਾਂ ਆਂਦੀ ਆ ਮੈਂ, ਤੂੰ ਰਹਿਣ ਦੇ, ਹਰ ਇੱਕ ਦੇ ਘਰ ਦਾ ਅੰਦਰ ਵੜ ਵੜ ਕੇ ਖਰੇ ਕੀ ਉਹਨੂੰ ਸਿਖਾਉਂਦੀ ਪੜ੍ਹਾਉਂਦੀ ਰਹਿੰਦੀ। ਉਹ ਵਿੰਗੀ ਹੋ ਕੇ ਸਾਡੇ ਨਾਲ ਗੱਲਾਂ ਕਰਦੀ ਹੈ, ਨਾ ਘਰ ਦਾ ਕੰਮ ਕਰਦੀ ਨਾ ਕਾਰ ਕਰਦੀ ਹੈ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਆ ਕਿ ਮੇਰੀ ਨੂੰਹ ਜਿਹੜੀ ਆ ਤੁਹਾਡੀ ਨੂੰਹ ਨੂੰ ਸਿਖਾਉਂਦੀ ਆ।
ਹਾਂ, ਤੇ ਹੋਰ ਕੀ ਹੈ?
ਉਹ ਮੇਰੀ ਨੂੰਹ ਨੇ ਕੀ ਸਿਖਾਣਾ ਹੈ ਤੁਹਾਡੀ ਨੂੰਹ ਨੂੰ? ਮੇਰੀ ਨਾ ਪੁਸ਼ਪਿੰਦਰ ਭੈਣੇ ਐਵੇਂ ਜ਼ਬਾਨ ਨਾ ਖੁਲਾ। ਉਹ ਤੁਹਾਡਾ ਤਾਂ ਮੇਰੀ ਨੂੰਹ ਨੂੰ ਛੱਡੋ, ਸਾਰੇ ਮਹੱਲੇ ਨੂੰ ਪਤਾ ਵੀ ਤੁਸੀਂ ਕਿਸ ਤਰ੍ਹਾਂ ਦੀਆਂ ਜੇ।
ਨਹੀਂ ਅਸੀਂ ਕਿਸ ਤਰ੍ਹਾਂ ਦੀ ਹੈ, ਮੈਨੂੰ ਦੱਸ ਦੇ, ਤੂੰ ਹੀ ਖੁੱਲ ਕੇ ਦੱਸ ਦੇ ਕਿਸ ਤਰ੍ਹਾਂ ਦੀਆਂ ਅਸੀਂ ਹੈ।
ਕਿਸ ਤਰ੍ਹਾਂ ਦੀਆਂ ਦਾ ਮਤਲਬ ਲੜਾਕੀਆਂ।
ਅੱਛਾ
ਤੁਸੀਂ ਤਾਂ ਮੌਕਾ ਲੱਭਦੇ ਜੇ ਲੜਨ ਦਾ।
ਠੀਕ ਹੈ।
ਹਾਂ
ਹਾਂ, ਤਾਈਓ ਤਾਂ ਮੈਂ ਤੇਰੇ ਨਾਲ ਲੜਨ ਆਈ ਆਈ ਹਾਂ ਕਿ ਆਪਣੀ ਨੂੰਹ ਨੂੰ ਆਪਣੇ ਘਰ ਰੱਖ, ਤੇ ਸਾਡੇ ਘਰ ਆਈ ਤੋਂ ਬਾਅਦ ਪੁੱਛ, ਆਈ ਤੇ ਮੈਂ ਲੱਤਾਂ ਵੱਢ ਦੇਣੀ ਉਹਦੀਆਂ।
ਅੱਛਾ, ਚੱਲ ਵੇਖ ਲੈਨੇ ਆ ਲੱਤਾਂ ਕੌਣ ਕਿਹਦੀਆਂ ਵੱਢਦਾ।
ਹਾਂ। ਆਹੋ।
ਮੇਰੇ ਘਰ ਆ ਕੇ ਤੇ ਮੇਰੀ ਨੂੰਹ ਬਾਰੇ ਤੂੰ ਮੈਨੂੰ ਧਮਕੀ ਦੇਣ ਡਈ ਆ। ਤੂੰ ਇਹ ਨਾ ਸਮਝੀ ਕਿ ਮੈਂ ਮੂੰਹ ਜੇ ਬੰਦ ਰੱਖਦੀ ਤੇ ਕੋਈ ਗੱਲ ਨਹੀਂ ਕਰਦੀ, ਤੈਨੂੰ ਮੈਂ ਦੱਸ ਦਵਾਂਗੀ।
ਨਹੀਂ ਤੂੰ ਆਪਣੀ ਨੂੰਹ ਨੂੰ ਸਾਂਭ ਨਹੀਂ ਸਕਦੀ ਆਪਣੇ ਘਰ? ਤੇਰੇ ਮੂੰਹੋਂ ਇੱਕ ਵਾਰ ਹੀ ਨਹੀਂ ਨਿਕਲਿਆ ਉਹ ਨਹੀਂ ਆਏਗੀ ਤੁਹਾਡੇ ਘਰ।
ਕਿਉਂ ਮੈਂ ਕਹਾਂ ਉਹ ਸਹੇਲੀਆਂ।
ਅੱਛਾ, ਨਹੀਂ ਇਹੀ ਮੁਹੱਲੇ 'ਚ ਇੱਕੋ ਸਹੇਲੀ ਹੈ, ਹੋਰ ਸਹੇਲੀਆਂ ਨਹੀਂ ਹੈ?
ਹਾਂ ਹਾਂ, ਇੱਕੋ ਸਹੇਲੀ ਆ, ਹੋਰ ਤੈਨੂੰ ਸਹੇਲੀ ਬਣਾਵੇ। ਨਾਲੇ ਮੇਰੀ ਗੱਲ ਸੁਣ, ਗੱਲ ਕਹਿਣੀ ਤੇ ਨਹੀਂ ਚਾਹੀਦੀ, ਤੂੰ ਵੈਸੇ ਕੀ ਕਰਨ ਡਈ ਇੱਥੇ?
ਨਹੀਂ
ਤੂੰ ਜਾ ਆਪਣੇ ਘਰ।
ਤੈਨੂੰ ਕੀ ਤਕਲੀਫ ਹੈ? ਤੇਰੇ ਘਰ ਦੀਆਂ ਰੋਟੀਆਂ ਖਾਣ ਦੀ ਹੈ।
ਮੇਰੀ ਗੱਲ ਸੁਣ, ਸਾਡੀ ਸੱਸ ਵੀ ਸਾਨੂੰ ਦੱਸਦੀ ਹੁੰਦੀ ਸੀ, ਸੱਚੀਆਂ ਸੁਣ ਲਾ, ਕਿ ਜਿੰਨਾ ਚੱਕਰ ਤੂੰ ਕੁਵਾਰੀ ਸੀ ਨਾ, ਉਹਨਾਂ ਚੱਕਰ ਗਲੀ ਗਵਾਂਢ ਨਾਲ ਲੜਦੀ ਰਹਿੰਦੀ ਸੀ, ਕਦੀ ਇੱਥੇ ਪਾਣੀ ਨਾ ਰੋੜੋ, ਕਦੀ ਉੱਥੇ ਨਾ ਰੋੜੋ। ਹੈ ਤੇਰੀ ਤਾਂ ਆਪਣੇ ਸਹੁਰਿਆਂ ਦੀ ਬੰਨ ਆਈ ਤੇ ਤੂੰ ਹੁਣ ਗਾਂਹ ਆਪਣੀ ਭਰਜਾਈ ਦੀ ਵੀ ਨੀ, ਭਰਜਾਈ ਦੀ ਨੂੰਹ ਦੀ ਵੀ ਨਹੀਂ ਬਣਨ ਦੇਣ ਡਈ।
ਅੱਛਾ। ਠੀਕ ਹੈ, ਠੀਕ ਹੈ। ਤੂੰ ਜਾ ਕੇ ਵੇਖਿਆ ਨਾ ਮੇਰੀ ਸਹੁਰੇ ਬੰਨ ਆਈ ਕਿ ਨਹੀਂ ਆਈ?
ਹਾਂ ਹਾਂ
ਮੈਂ ਆਪਣੇ ਘਰ ਹੀ ਬੈਠੀ ਹੋਈ ਹਾਂ, ਮੈਂ ਆਪਣੇ ਘਰ ਹੀ ਬੈਠੀ ਆ, ਇੱਥੇ ਨਹੀਂ ਰੋਜ਼ ਬੈਠੀ ਰਹਿੰਦੀ।
ਹਾਂ।
ਜੇ ਮੈਂ ਚਾਰ ਦਿਨ ਆ ਗਈ, ਤੈਨੂੰ ਕੀ ਤਕਲੀਫ ਹੈ?
ਜਦੋਂ ਕੁੜੀਆਂ ਵਿਆਹੀ ਜਦੋਂ ਕੁੜੀਆਂ ਵਿਆਹੀਆਂ ਜਾਣ ਨਾ, ਉਹ ਆਪਣੇ ਘਰ ਬਾਰ ਵਾਲੀਆਂ ਹੁੰਦੀਆਂ, ਆਪਣੇ ਘਰ ਰਹਿਣਾ ਚਾਹੀਦਾ। ਪਹਿਲਾਂ ਤੂੰ ਆਪਣੀ ਭਰਜਾਈ ਨੂੰ ਨਹੀਂ ਵਸਣ ਦਿੱਤਾ ਤੇ ਹੁਣ ਤੂੰ ਇੱਥੇ ਆ ਕੇ ਆਪਣੀ ਭਰਜਾਈ ਦੀ ਨੂੰਹ ਨੂੰ ਨਹੀਂ ਵਸਣ ਦੇਣ ਡਈ।
ਨਹੀਂ, ਮੈਂ ਵਸਣ ਨਹੀਂ ਦਿੱਤਾ, ਤਾਂ ਹੀ ਐਡੀ ਦੀ ਐਡੀ ਹੋ ਗਈ ਹੈ।
ਹਾਂ ਹਾਂ ਹਾਂ, ਪਤਾ ਸਾਨੂੰ, ਸਾਡੀ ਸੱਸ ਦੱਸਦੀ ਆ।
ਮੈਂ ਵਸਣ ਨਹੀਂ ਨਾ ਦਿੱਤਾ, ਤਦ ਕਰਕੇ ਹੀ ਐਡੀ ਹੋ ਗਈ ਹੈ। ਆਹ ਪਤਾ ਸਾਨੂੰ। ਆਹ
ਐਵੇਂ ਪੁਰਾਣੀਆਂ ਗੱਲਾਂ ਨਾ ਸਾਡੇ ਮੂੰਹੋਂ ਕਢਵਾ ਤੇ ਮੇਰੀ ਗੱਲ ਸੁਣ ਲਾ।
ਉਹ ਜ-
ਮੇਰੀ ਨੂੰਹ ਨੇ ਰਿਧੀ ਨਾਲ ਬੋਲਚਾਲ ਰੱਖਣਾ ਤੇ ਰੱਖਣਾ ਹੀ ਰੱਖਣਾ ਹੈਗਾ, ਕਿਉਂਕਿ ਮੈਨੂੰ ਪਤਾ ਮੇਰੀ ਨੂੰਹ ਬੜੀ ਸਿਆਣੀ ਆ ਤੇ ਬੜੀ ਸਮਝਦਾਰ ਆ, ਉਹ ਤੁਹਾਡੇ ਵਾਂਗੂ ਨਹੀਂ ਹੈਗੀ।
ਵੇਖਿਆ ਮੈਂ ਕਿੱਡੀ ਕੁ ਸਮਝਦਾਰ ਆ ਤੇਰੀ ਨੂੰ ਨਾ ਰੱਖਣਾ। ਮੈਂ ਦੇਖ ਨਹੀਂ ਕਿਸ ਤਰ੍ਹਾਂ ਰੱਖਦੀ ਨੇ। ਬੂਹੇ ਮਾਰ ਕੇ ਗੱਲ ਕਰਨ ਦਾ ਮਤਲਬ ਕੀ? ਸਾਡੇ ਸਾਹਮਣੇ ਨਹੀਂ ਗੱਲ ਕਰ ਸਕਦੀ ਜੋ ਕਰਨੀ ਹੈ?
ਤੇ ਜਿਹੜੀਆਂ ਹੋ ਸਕਦਾ ਬੱਚਿਆਂ ਦੇ ਵਿੱਚ ਆਪਸ ਦੀ ਗੱਲਾਂ ਹੋਣ, ਉਹ ਸਾਡੇ ਤੱਕ ਨਹੀਂ ਆਉਣ ਦਿੰਦੇ ਗੱਲਾਂ।
ਅੱਛਾ, ਤੂੰ ਪਰਦਾ ਹੀ ਪਾਈ ਜਾਣੇ ਨੂੰਹ ਦੇ ਉੱਤੇ, ਸਮਝ ਨਹੀਂ ਨਹੀਂ ਗੱਲ ਕਿ ਨਹੀਂ ਇਕੱਠੇ ਹੋਣ ਦੇਣਾ ਉਹਨਾਂ ਨੂੰ।
ਹਾਂ, ਸਮਝ ਤਾਂ ਪੁਸ਼ਪਿੰਦਰ ਕੌਰੇ ਮੈਨੂੰ ਸਾਰੀ ਲੱਗਣ ਡਈ ਆ।
ਲੱਗਣ ਡਈ ਹੈ ਨਾ,
ਲੱਗਣ ਇਹ ਸਮਝ ਡਈ ਆ ਕਿ ਤੁਸੀਂ ਇਹਨੂੰ ਵੀ ਤੰਗ ਕਰਨ ਡਏ ਜੇ। ਤੁਹਾਨੂੰ ਇਹ ਡਰ ਆ ਕਿਤੇ ਸਾਡੀਆਂ ਗੱਲਾਂ ਬਾਹਰ ਨਾ ਨਿਕਲ ਜਾਣ। ਜਸਬੀਰ ਦੀ ਨੂੰਹ ਆਂਦੀ ਜਾਂਦੀ ਆ, ਜੇ ਰਿਧੀ ਨੇ ਸਾਰੀਆਂ ਗੱਲਾਂ ਰਿੰਪੀ ਨੂੰ ਦੱਸਤੀਆਂ ਤੇ ਰਿੰਪੀ ਨੇ ਸਾਰੀਆਂ ਗੱਲਾਂ ਜਸਬੀਰ ਨੂੰ ਦੱਸਣੀਆਂ ਤੇ ਜਸਬੀਰ ਦੀ ਸੜ ਜਾਣੀ ਜ਼ਬਾਨ।
ਲੋਕਾਂ ਨੂੰ ਦੱਸਣ ਲੱਗਿਆ।
ਇਹ ਤਾਂ ਰਹਿਣੀ ਨਹੀਂ ਨਾ ਅੰਦਰ, ਇਹ ਤਾਂ ਸਾਰੇ ਪਾਸੇ ਕਰ ਦੇਣੀ ਆ।
ਆਹ ਠੀਕ।
ਫਿਰ ਪੁਸ਼ਪਿੰਦਰ ਕੌਰ ਦਾ, ਅਰੁਣਾ ਦਾ ਜਿਹੜਾ ਦੁਨੀਆ ਅੱਗੇ ਨਕਾਬ ਬਣਿਆ ਹੋਇਆ ਕਿ ਬੜੀਆਂ ਚੰਗੀਆਂ ਬੜੀਆਂ ਚੰਗੀਆਂ, ਤੁਹਾਨੂੰ ਤਾਂ ਉਹਦੇ ਤੋਂ ਡਰ ਲੱਗਦਾ ਪਿਆ ਨਾ।
ਮੈਨੂੰ ਨਹੀਂ ਕਿਸੇ ਕੋਲ ਡਰ ਲੱਗਦਾ ਤੇ ਮੈਂ ਤੇਰੇ ਕੋਲ ਵੀ ਨਹੀਂ ਡਰਦੀ ਹੂੰ, ਇਹ ਸੋਚ ਲੈ।
ਜੇ ਤੂੰ ਡਰਦੀ ਨਹੀਂ ਤੇ ਫਿਰ ਮੇਰੇ ਘਰ ਕੀ ਕਰਨ ਆਈ ਆ?
ਮੈਂ ਤੈਨੂੰ ਇਹ ਕਹਿਣ ਆਈ ਆ, ਆਪਣੀ ਨੂੰਹ ਨੂੰ ਸੰਭਾਲ ਲੈ ਬਸ, ਆਪਣੇ ਘਰ ਜੋਗੀ ਆਪਣੇ ਜੋਗੀ ਰੱਖ, ਲੋਕਾਂ ਦੇ ਘਰਾਂ 'ਚ ਝਾਤੀਆਂ ਨਾ ਮਾਰੇ ਆ ਕੇ।
ਮੇਰੀ ਗੱਲ ਸੁਣ ਲਾ, ਮੇਰੀ ਨੂੰਹ ਸਾਂਭੀ ਹੋਈ ਆ ਤੇ ਚਾਰ ਸਾਲ ਹੋ ਗਏ ਤੇ ਵਿਆਹ ਨੂੰ, ਤੇ ਬੜੀ ਵਧੀਆ ਰਹਿਣ ਡਈ ਆ। ਮੈਨੂੰ ਨਾ ਕਹਿ ਕਿ ਆਪਣੀ ਨੂੰਹ ਸਾਂਭ, ਇਹ ਹੁਣ ਤੁਸੀਂ ਵੇਖੋ ਕਿ ਆਪਣਾ ਘਰ ਤੁਸੀਂ ਕਿਸ ਤਰ੍ਹਾਂ ਬਚਾਉਣਾ ਜੇ, ਜਿਹੜਾ ਦੁਨੀਆ ਦੇ ਅੱਗੇ ਤੁਹਾਡਾ ਇੱਕ ਪਿਆ ਨਾ ਪਰਦਾ ਜਿਹਾ, ਨਕਾਬ ਜਿਹਾ ਚਿਹਰਾ ਤੇ ਪਾਇਆ ਤੁਸੀਂ ਕਿ ਤੁਸੀਂ ਬਹੁਤ ਚੰਗੀਆਂ ਜੇ। ਜੇ ਮਹੱਲੇ 'ਚ ਕੋਈ ਗਿਆਰਾਂ ਸੌ ਸ਼ਗਨ ਦਿੰਦਾ ਏ, ਤੁਸੀਂ ਇੱਕੀ ਸੌ ਦੇ ਕੇ ਆਉਂਦੀਆਂ ਜੇ। ਜੇ ਕੋਈ ਵਿਆਹ ਸ਼ਾਦੀ ਜਾਂਦੇ ਜੇ, ਤੁਸੀਂ ਉਹਨਾਂ ਦੇ ਘਰ ਚਾਹ ਪਾਣੀ ਪਿਆਉਂਦੇ ਜੇ, ਤੁਸੀਂ ਪ੍ਰਾਹੁਣੇ ਸਵਾਉਂਦੇ ਜੇ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ। ਇਹ ਸਾਰਾ ਪਤਾ। ਜੇ ਕਿਸੇ ਨੂੰ ਦੁੱਖ ਤਕਲੀਫ ਹੁੰਦਾ ਮਹੱਲੇ 'ਚੋਂ, ਤੁਸੀਂ ਟਿਫਨ ਖੜਦੀਆਂ ਜੇ, ਚਾਹ ਪਾਣੀ ਖੜਦੀਆਂ ਜੇ, ਪੈਸਿਆਂ ਦੀ ਮਦਦ ਕਰਦੀਆਂ ਜੇ। ਕੀ ਸਮਝਦੇ ਜੇ ਤੁਹਾਨੂੰ ਸਾਰੇ ਚੰਗਾ ਸਮਝਦੇ ਆ? ਨਾ, ਤੁਹਾਡੀਆਂ ਇਹ ਚੀਜ਼ਾਂ ਨੂੰ ਚੰਗਾ ਨਹੀਂ ਸਮਝਦੇ। ਅਗਲੇ ਕਹਿੰਦੇ ਨੇ ਜੇ ਚੰਗੇ ਬਣਨ ਦੀ ਕੋਸ਼ਿਸ਼ ਕਰਦੀਆਂ ਤੇ ਸਾਨੂੰ ਕੀ ਆ, ਖਾਓ ਪੀਓ ਰਮਾਨ ਨਾਲ। ਐਸ ਕਰਕੇ ਨਾ ਮੈਨੂੰ ਸਫਾਈਆਂ ਦੇਣ ਦੀ ਕੋਸ਼ਿਸ਼ ਨਾ ਕਰ ਤੇ ਤੂੰ ਜਾ। ਜਿਸ ਦਿਨ ਰਿਧੀ ਕਹਿ ਦੂਗੀ ਨਾ ਕਿ ਸਾਡੇ ਘਰ ਨਾ ਆਇਆ ਕਰ ਰਿੰਪੀ, ਤੇ ਜੇ ਮੇਰੀ ਨੂੰਹ ਤੁਹਾਡੀ ਦਹਿਲੀਜ਼ ਵੀ ਟੱਪ ਗਈ ਤੇ ਮੇਰਾ ਨਾਂ ਵਟਾ ਦੇਵੀਂ। ਤੇ ਅੱਜ ਮੇਰੇ ਘਰ ਆ ਕੇ ਉੱਚੀ ਬੋਲ ਲੈਣ, ਗਾਂਹ ਤੋਂ ਉਂਗਲ ਕਰਕੇ ਗੱਲ ਨਹੀਂ ਕਰਨੀ। ਦੂਸਰੀ ਗੱਲ, ਜਦੋਂ ਵੀ ਮੇਰੀ ਥੜੀ ਤੇ ਪੈਰ ਧਰਨਾ, ਬਾਹਰ ਬੈਲ ਲੱਗੀ ਆ ਪੂਰੇ ਪੰਜ ਸੌ ਰੁਪਏ ਦੀ, ਟਿਕ ਟਿਕ ਕਰਕੇ ਆਣੀ ਆ ਤੇ ਆਵਾਜ਼ ਸੁਣ ਕੇ ਆਵੀਂ, ਬੜੀ ਵਧੀਆ ਬੈਲ ਦੀ ਆਵਾਜ਼ ਏ। ਚੱਲ ਜਾ ਹੁਣ।
ਠੀਕ ਹੈ, ਰਿਧੀ ਕਹਿ ਚੁੱਕੀ ਤੇ ਉਹ ਰੋਕ ਚੁੱਕੀ, ਹੁਣ ਮੈਂ ਹੀ ਰੋਕਾਂਗੀ। ਮੈਂ ਦੇਖਣੀ ਕਿਸ ਤਰ੍ਹਾਂ ਤੇਰੀ ਨੂੰਹ ਮੇਰੀ ਦਲੀਲ ਟੱਪਦੀ ਹੈ। ਉਹਨੂੰ ਵੀ ਕਹੀ ਟਿਕ ਟਿਕ ਕਰਕੇ ਆਵੇ, ਉੱਥੇ ਵੀ ਬੈਲ ਲੱਗੀ ਹੈ, ਉਹ ਹਜ਼ਾਰ ਰੁਪਏ ਵਾਲੀ ਲਵਾਈ ਹੈ, ਮੇਰੇ ਭਰਾ ਨੇ ਬਹੁਤ ਵਧੀਆ ਲਗਵਾਈ ਹੈ, ਤੇਰੇ ਤੋਂ ਵਧੀਆ ਹੀ, ਤੇ ਉਹਦੀ ਆਵਾਜ਼ ਵੀ ਮਿਊਜ਼ਿਕ ਵਾਲੀ ਓ। ਵੇਖੀ ਜਰਾ, ਸੋਚ ਲੈ ਆਪਣੀ ਨੂੰਹ ਨੂੰ ਭੇਜਣ ਤੋਂ ਪਹਿਲਾਂ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ। ਮੈਂ ਕਹਿ ਦਿੱਤਾ ਈ। ਮੈਂ ਤੇਰੇ ਘਰ ਰਹਿਣ ਨਹੀਂ ਆਈ, ਤੈਨੂੰ ਵਾਰਨਿੰਗ ਦੇਣ ਆਈ ਆ ਕਿ ਮੁੜ ਕੇ ਮੇਰੇ ਘਰ ਨਹੀਂ ਵੜਨਾ, ਪੈਰ ਨਹੀਂ ਪਾਣਾ ਮੇਰੇ ਘਰ। ਮੈਂ ਤੁਹਾਨੂੰ ਦੱਸ ਦਿੱਤਾ ਈ। ਮੇਰੇ ਘਰ ਦਾ ਪਰ- ਮੇਰੇ ਭਰਾ ਦਾ ਘਰ ਬਰਬਾਦ ਕਰਨ ਤੋਂ ਪਹਿਲਾਂ ਸੋਚ ਲਈ ਇੱਕ ਵਾਰੀ।
ਘਰ ਤਾਂ ਬਰਬਾਦ ਵੈਸੇ ਵੀ ਤੇਰਾ ਪੁਸ਼ਪਿੰਦਰ ਕੌਰੇ ਹੋ ਜਾਣਾ, ਜਿਸ ਤਰ੍ਹਾਂ ਦਾ ਤੁਸੀਂ ਰਿਧੀ ਨਾਲ ਕਰਦੀਆਂ ਜੇ, ਉਹਨੂੰ ਕੁੱਟਦੀਆਂ ਜੇ, ਮਾਰਦੀਆਂ ਜੇ। ਤੁਸੀਂ ਕੀ ਸਮਝਦੀਆਂ ਜੇ ਕਿ ਜਿਹੜਾ ਤੁਸੀਂ ਕੰਮ ਕਰਨ ਡੇ ਜੇ, ਰਿਧੀ ਨਾਲ ਕੁੱਟ ਮਾਰ ਕਰਨ ਡੇ ਜੇ, ਕਿਸੇ ਨੂੰ ਪਤਾ ਨਹੀਂ ਲੱਗਦਾ? ਉਹਦੀ ਨਿਆਣੀ ਦੀਆਂ ਚੀਕਾਂ ਸਾਡੇ ਕੰਨਾਂ 'ਚ ਵੱਜਦੀਆਂ। ਸਾਡੀ ਮਜਬੂਰੀ ਹੈ ਕਿ ਆਪਾਂ ਗਲੀ ਗਵਾਂਢ ਆ, ਕੁਝ ਕਹਿ ਨਹੀਂ ਸਕਦੇ। ਜੇ ਕਿਤੇ ਮੇਰੇ ਹੱਥ ਵਿੱਚ ਹੋਵੇ ਨਾ, ਇਹਨਾਂ ਹੱਥਾਂ ਨਾਲ ਇਹਨਾਂ ਦਾ ਮੈਂ ਗਲਾ ਘੋਟ ਦਵਾਂ। ਆਈ ਵੱਡੀ।
ਇਹੀ ਕਰਨ ਡਈ ਆ, ਖਲਾਰਾ ਪਾ ਕੇ ਬੈਠੀ ਆ ਸਾਰਾ। ਇਹ ਕਰ ਪਾਸੇ ਇੱਕ।
ਇਹ ਖਲਾਰਾ ਥੋੜੀ ਹੈ।
ਹਾਂ।
ਇਹ ਮੇਰੀ ਧੀ ਦੇ ਛੋਟੇ ਹੁੰਦਿਆਂ ਦੇ ਟੈਡੀ ਬੇਅਰ ਹੈ, ਇਹਦੇ ਨਾਲ ਉਹ ਖੇਡਦੀ ਸੀ।
ਤੇ ਉਹਨੂੰ ਨਾਲ ਹੀ ਦੇ ਦੇਣੇ ਸੀਗੇ ਫਿਰ। ਇੱਕ ਪਾਸੇ ਰੱਖ, ਸਾਫ ਸਫਾਈ ਰੱਖ। ਤੂੰ ਤੇ ਸਾਰਾ ਇੱਥੇ ਖਲਾਰਾ ਪਾ ਕੇ ਬੈਠੀ ਆ। ਹੁਣ ਬਾਹਰੋਂ ਆਏ ਤਾਂ ਬਹਿਣਾ ਕਿੱਥੇ ਆ?
ਕੋਈ ਗੱਲ ਨਹੀਂ, ਤੁਸੀਂ ਦੂਸਰੇ ਕਮਰੇ 'ਚ ਬੈਠ ਜਾਓ। ਐ
ਉਹ ਨਹੀਂ, ਇੱਥੇ ਬਹਿਣਾ ਵਾ। ਇਹ ਕਰ ਤੇ ਇੱਕ ਪਾਸੇ।
ਬੋਲਦੇ ਨਹੀਂ।
ਹਾਂ।
ਤੁਸੀਂ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ ਕਿ ਰਿਧੀ ਨੂੰ ਛੱਡ ਕੇ ਆਈ ਆ, ਉਹਦੇ ਸਹੁਰੇ ਠੀਕ ਸੀ ਜਾਂ ਨਹੀਂ ਠੀਕ ਸੀ।
ਕੀ ਪੁੱਛਾਂ?
ਵੈਸੇ ਫਰਜ਼ ਨਾ ਤੁਹਾਡਾ ਬਣਦਾ ਹੀ ਨਾਲ ਜਾਣਾ।
ਉਹ ਛੱਡ ਆਈ ਆ ਤੇ ਉਹਦਾ ਆਪਣਾ ਘਰ ਹੀ ਆ ਉਹ। ਹੁਣ ਇਹ ਘਰ ਥੋੜੀ ਉਹ ਆਪਣਾ।
ਨਹੀਂ, ਇੱਥੇ ਤੁਸੀਂ
ਉਹਦਾ ਹੁਣ ਜਿਹੜਾ ਸਹੁਰਾ ਪਰਿਵਾਰ ਉਹੀ ਉਹਦਾ ਘਰ ਆ, ਤੇ ਆਪਣੇ ਘਰ ਛੱਡ ਆਈ ਆ, ਕੋਈ ਅਹਿਸਾਨ ਥੋੜੀ ਕੀਤਾ ਵਾ।
ਮੈਂ ਤੇ ਨਹੀਂ ਕੋਈ ਅਹਿਸਾਨ ਕੀਤਾ, ਪਰ ਤੁਸੀਂ ਅਹਿਸਾਨ ਵਾਲੀਆਂ ਗੱਲਾਂ ਕਰਦੇ ਹੋ।
ਤੇ ਫੇਰ ਉਹ ਤੂੰ ਇੱਥੋਂ ਖਲਾਰਾ ਚੁੱਕ, ਬਾਕੀ ਬਾਅਦ ਚ ਕਰਦੇ ਆਂ ਗੱਲ।
ਕਿਹੜੀਆਂ ਬਾਅਦ ਚੋਂ ਗੱਲਾਂ ਕਰ, ਮੈਂ ਚੁੱਕਦੀ ਨਹੀਂ। ਏਦਾਂ ਨਾ ਸੁੱਟੋ ਮੇਰੀ ਧੀ ਦੇ ਖਿਡੌਣੇ, ਮੈਂ ਆਪੇ ਚੁੱਕ ਲਵਾਂਗੀ।
ਅੱਛਾ ਰੱਖ ਫਿਰ, ਅੱਛਾ ਇੱਕ ਪਾਸੇ ਰੱਖ, ਚੱਲ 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 ਰੱਖ ਉੱਥੇ, ਚੱਲ।
ਮੇਰੀ ਗੱਲ ਸੁਣੋ, ਮੈਂ ਉਹਦੇ ਸਹੁਰੇ ਗਈ ਸੀ, ਪਰ ਉਹਦੇ ਸੱਸ ਸਹੁਰਾ ਨਾ ਮੈਨੂੰ ਠੀਕ ਨਹੀਂ ਲੱਗਦੇ ਪਏ।
ਅੱਛਾ।
ਨੰਬਰ ਦੋ, ਖਾਸ ਕਰਕੇ ਉਹਦੀ ਭੂਆ ਬੜੀਆਂ ਫਾਲਤੂ ਗੱਲਾਂ ਕਰਦੀ ਪਈ ਸੀ। ਕਦੀ ਕਹਿੰਦੀ ਤੁਹਾਡੀ ਧੀ ਦੇ ਦਿਮਾਗ 'ਚ ਨੁਕਸ ਹੈਗਾ ਵਾ, ਤੁਹਾਡੀ ਧੀ ਇਸ ਤਰ੍ਹਾਂ ਵਾ, ਅਸੀਂ ਇਹਨੂੰ ਦਿਖਾਣਾ ਵਾ, ਅਸੀਂ ਉਹਨੂੰ ਇੰਝ ਕਰਨਾ ਵਾ।
ਹੂੰ
ਮੈਂ ਸਗੋਂ ਦੇਖੋ ਬੋਲਦੇ ਨੇ, ਉਹਨੂੰ ਮੈਂ ਕਿਹਾ ਵਾ ਕਿ ਅਸੀਂ ਲੈ ਜਾਂਦੇ ਕੁੜੀ ਨੂੰ ਦਿਖਾਉਣ ਵਾਸਤੇ, ਪਰ ਮੈਂ ਉਹਨਾਂ ਨੂੰ ਇੰਨੀ ਗੱਲ ਵੀ ਕਹੀ ਹੈ ਕਿ ਮੇਰੇ ਘਰ ਦੋ ਤਿੰਨ ਦਿਨ ਲਾ ਕੇ ਗਈ ਹੈ ਭੈਣ ਜੀ, ਮੇਰੀ ਧੀ ਨੇ ਤਾਂ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਮੇਰੇ ਨਾਲ ਤੇ ਨਾ ਕੋਈ ਉਸ ਤਰ੍ਹਾਂ ਦੀ ਗੱਲ ਕੀਤੀ ਹੈ।
ਹੂੰ।
ਤੁਸੀਂ ਕਿਉਂ ਸਮਝਦੇ ਪਏ ਓਦਾਂ? ਦੇਖੋ ਮੇਰਾ ਨਹੀਂ ਜੇ ਦਿਲ ਆਵਾਜ਼ ਮਾਰਦਾ ਪਿਆ, ਸਾਡੀ ਧੀ ਨਹੀਂ ਜੇ ਸੁਖੀ ਹੈਗੀ ਉੱਥੇ।
ਉਹ ਯਾਰ ਕੁ- ਕੁੜੀ ਸੁਖੀ ਆ, ਤੂੰ ਐਵੇਂ ਤੇਰੇ ਮਨ 'ਚ ਵਹਿਮ ਹੈਗਾ ਵਾ, ਇਹ ਵਹਿਮ ਕੱਢ ਦੇ, ਕੁਛ ਨਹੀਂ ਗਾ। ਧੀਆਂ ਆਪਣੇ ਘਰ ਨੇ, ਠੀਕ ਆ, ਠੀਕ ਆ। ਤੂੰ ਚਾਹਨੀ ਆ ਕਿ ਦੂਜੇ ਦਿਨ ਆ ਕੇ ਤੈਨੂੰ ਮਿਲਦੀ ਰਹੇ ਜਾਂ ਤੂੰ ਦੂਜੇ ਦਿਨ ਜਾ ਕੇ ਉੱਥੇ ਮਿਲਦੀ ਰਵੇਂ, ਤੂੰ ਇਹੋ ਹੀ ਚਾਹਨੀ ਆ ਨਾ?
ਸੋ ਨਹੀਂ, ਮੈਂ
ਤੇ ਫੇਰ ਉਹ ਆਪਣੇ ਘਰ ਸੁਖੀ ਆ, ਕੁਛ ਨਹੀਂ ਆ। ਮੈਂ ਬਾਹਰੋਂ ਆਇਆ, ਮੈਨੂੰ ਚਾਹ ਚੂਹ ਬਣਾ ਕੇ ਪਿਆ ਰੱਖ, ਚੱਲ ਜਲਦੀ ਕਰ।
ਮੈਂ ਤਾਂ ਕੰਨੀ ਆ, ਤੁਸੀਂ ਜੋ ਕਹਿੰਦੇ ਪਏ ਹੋ ਨਾ ਉਹ ਸਹੀ ਹੋਵੇ, ਪਰ ਇਹ ਸਹੀ ਨਹੀਂ ਜਾਏਗਾ।
ਹੂੰ।
ਕੱਲ ਨੂੰ ਐ ਨਾ ਹੋਵੇ ਕਿ ਕੁੜੀ ਨੂੰ ਕੁਝ ਹੋ ਜਾਏ ਤੇ ਬਾਅਦ ਦੇ ਵਿੱਚੋਂ ਤੁਸੀਂ ਪਛਤਾਣਾ ਜੇ।
ਉਹ ਯਾਰ ਚੁੱਪ ਕਰ ਹੁਣ, ਤੂੰ ਬਾਰ-ਬਾਰ ਇੱਕੋ ਰੱਟ ਲਾਈ ਜਾਂਦੀ ਆ। ਤੂੰ ਉਹਨਾਂ ਦੇ ਘਰ ਹੋ ਆਈ ਆ ਨਾ, ਤੂੰ ਸਿਮਰਨ ਨੂੰ ਤੇ ਰਾਜ ਨੂੰ ਉਹਨਾਂ ਦੇ ਘਰ ਲੈ ਕੇ ਗਈ ਆ ਨਾ, ਕਿਉਂ ਲੈ ਕੇ ਗਈ ਆ ਤੂੰ? ਮੇਰੇ ਮਨਾ ਕਰਨ ਦੇ ਬਾਵਜੂਦ ਤੂੰ ਉਹਨਾਂ ਨੂੰ ਲੈ ਕੇ ਗਈ ਆ। ਇਹੋ ਜਿਹਾ ਕਿਹੜਾ ਉੱਥੇ ਬੰਬ ਚੱਲ ਗਿਆ ਸੀਗਾ?
ਜਦੋਂ ਇੱਕ ਵਾਰੀ ਤੈਨੂੰ ਕਿਹਾ ਕਿ ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ ਗੀ, ਕੁਛ ਨਹੀਂ ਹੁੰਦਾ ਕੁੜੀ ਨੂੰ, ਕੁੜੀ ਆਪਣੇ ਘਰ ਸੁਖੀ ਆ, ਫੇਰ ਤੂੰ ਮੇਰਾ ਸਿਰ ਖਾਈ ਜਾਂਦੀ ਆ ਬਾਰ-ਬਾਰ। ਨਾਲੇ ਤੂੰ ਜਾ ਕੇ ਤੇ ਭੈਣਾਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਹੋ ਆਈ। ਪੁੱਛਿਆ ਤੂੰ ਮੇਰੇ ਕੋਲੋਂ ਕਿ ਮੈਂ ਚੱਲੀ ਆ ਉੱਥੇ? ਕੋਈ ਗੱਲ ਨਹੀਂ ਗੀ, ਕੁੜੀ ਆਪਣੇ ਘਰ ਸੁਖੀ ਹੈਗੀ ਆ, ਐਵੇਂ ਤੂੰ ਇੱਥੇ ਦੁਖੀ ਨਾ ਹੋ। ਭਾਵੇਂ ਤੇਰਾ ਦੁੱਖ ਵੇਖ ਕੇ ਉਹ ਦੁਖੀ ਹੋ ਜਾਵੇ। ਚੰਗੀ ਭਲੀ ਸੁਖੀ ਹੈ ਕੁੜੀ ਆਪਣੇ ਘਰ, ਤੇ ਤੂੰ ਬਾਰ-ਬਾਰ ਕਹੀ ਜਾਂਦੀ ਧੀ ਦੁਖੀ, ਧੀ ਦੁਖੀ, ਧੀ ਦੁਖੀ। ਤੈਨੂੰ ਪਤਾ ਚੰਗੇ ਭਲੇ ਬੰਦੇ ਆ ਉਹ, ਸ਼ਹਿਰ 'ਚ ਉਹਨਾਂ ਦਾ ਨਾਮ ਆ, ਐਡੇ ਵਧੀਆ ਬੰਦੇ ਨੇ, ਤੇ ਤੂੰ ਕੀ ਉਹਨਾਂ ਦੇ ਉੱਤੇ ਇਲਜ਼ਾਮ ਲਾਈ ਜਾਂਦੀ ਆ? ਕੀ ਕੀਤਾ ਉਹਨਾਂ ਨੇ? ਇਹੋ ਜਿਹਾ ਕਿਹੜਾ ਉਹਨਾਂ ਨੇ ਕਾਂਡ ਕਰ ਦਿੱਤਾ ਹੈ ਜਿਹੜਾ ਤੇਰੀ ਧੀ ਦੁਖੀ ਹੈ?
ਤੁਹਾਨੂੰ ਕੁਛ ਨਜ਼ਰ ਨਹੀਂ ਆਉਣ ਡਿਆ। ਵਿਆਹ ਤੋਂ ਪਹਿਲਾਂ ਕਿਸ ਤਰ੍ਹਾਂ ਹੱਸਦੀ ਖੇਡਦੀ, ਉੱਪਰ ਥੱਲੇ ਉਹਨੇ ਭੁੜਕਣਾ, ਕੋਈ ਦੁੱਖ ਵਾਲੀ ਵੀ ਗੱਲ ਹੋਣੀ ਨਾ ਤੇ ਉਹਨੇ ਹੱਸਣ ਲੱਗ ਪੈਣਾ, ਤੇ ਤੁਸੀਂ ਕਹਿੰਦੇ ਸੀ ਕੀ ਹੱਸਦੀ ਰਹਿੰਦੀ ਹੈ। ਤੇ ਹੁਣ ਦੇਖੋ ਬੋਲਦੇ ਨੇ, ਉਹ ਕੁੜੀ ਹੱਸਣਾ ਭੁੱਲ ਗਈ ਹੈ, ਨਾ ਕੋਈ ਆਪਣਾ ਦੁੱਖ ਸੁਣਾਉਂਦੀ ਹੈ, ਨਾ ਕੁਛ ਕਰਦੀ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ, ਮੇਰੀ ਧੀ ਹੈਗੀ ਦੁਖੀ ਜੀ। ਤੁਸੀਂ ਪਤਾ ਨਹੀਂ ਕੀ ਸਮਝਦੇ ਪਏ ਹੋ, ਤੁਹਾਨੂੰ ਉਹਨਾਂ ਨੇ ਕੀ ਕਿਹਾ ਜਾਂ ਕੀ ਨਹੀਂ ਕਿਹਾ। ਤੁਹਾਨੂੰ ਬੰਦੇ ਬਹੁਤ ਵਧੀਆ ਲੱਗਣ ਡੇ ਆ, ਪਰ ਅਸੀਂ ਅੰਦਰ ਵੜ ਕੇ ਥੋੜੀ ਉਹਨਾਂ ਦੇ ਵੇਖਿਆ ਵਾ ਕਿ ਉਹ ਬੰਦੇ ਸਹੀ ਹੈ ਜਾਂ ਨਹੀਂ ਸਹੀ।
ਯਾਰ ਜੇ ਹੁਣ ਹੱਸਦੀ ਖੇਡਦੀ ਸੀ ਤੇ ਉੱਥੇ ਹੁਣ ਜਾ ਕੇ ਤੇ ਆਪਣਾ ਪਾਗਲਪਨ ਕਰੇ, ਉੱਥੇ ਜਾ ਕੇ ਹੱਸੀ ਜਾਵੇ। ਠੀਕ ਹੈ, ਸਹੁਰੇ ਘਰ ਜਾ ਕੇ ਫਰਕ ਪੈਂਦਾ ਵਾ, ਵਧੀਆ ਸਗੋਂ ਉਹਦੇ ਸੁਭਾਅ ਦੇ ਵਿੱਚ ਫਰਕ ਪੈ ਗਿਆ, ਸਹੁਰੇ ਘਰ ਜਿਹੋ ਜਿਹਾ ਮਾਹੌਲ ਹੈਗਾ ਉਹਦੇ ਹਿਸਾਬ ਨਾਲ ਢਲ ਗਈ ਆ।
ਮੈਂ ਤੁਹਾਡੀ ਸਾਰੀ ਗੱਲ ਮੰਨਦੀ ਹਾਂ, ਢਲਣਾ ਚਾਹੀਦਾ ਵਾ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਉਹਨਾਂ ਨੂੰ ਢਲਣਾ ਚਾਹੀਦਾ ਵਾ, ਪਰ ਉਹ ਕਿਸ ਹਿਸਾਬ ਦੀ ਢਲ ਗਈ ਹੈ ਮੈਨੂੰ ਨਹੀਂ ਜੇ ਪਤਾ ਲੱਗਦਾ।
ਓ ਯਾਰ ਕੀ ਹੁਣ ਤੈਨੂੰ ਪਤਾ ਲੱਗਣਾ ਤੇ ਮੈਂ ਤੈਨੂੰ ਕੀ ਕਿਵੇਂ ਸਮਝਾਵਾਂ, ਕੀ ਸਮਝਾਵਾਂ ਤੈਨੂੰ? ਢਲ ਗਈ ਹੈ ਨਾ, ਤੂੰ ਕੀ ਚਾਹੁੰਦੀ ਹੈ? ਤੇ ਹੁਣ ਕੁੜੀ ਆਵੇ ਤੇ ਇੱਥੇ ਤੇਰੇ ਕੋਲ ਬੈਠੀ ਰਵੇ ਤੇ ਤੂੰ ਉਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਮਾਰਦੀ ਰਵੇਂ, ਇਹੋ ਹੀ ਚਾਹੁੰਦੀ ਹੈ ਨਾ?
ਨਹੀਂ, ਮੈਂ ਇਹ ਨਹੀਂ ਚਾਹੁੰਦੀ ਕਿ ਮੇਰੀ ਧੀ ਮੇਰੇ ਕੋਲ ਆ ਕੇ ਬੈਠੀ ਰਹੇ।
ਹਾਂ,
ਬੰਦਾ ਵਿਆਹੁੰਦਾ ਕਾਹਦੇ ਵਾਸਤੇ ਹੈ? ਕੁੜੀਆਂ ਨੂੰ ਘਰ ਬਿਠਾਉਣ ਵਾਸਤੇ ਨਹੀਂ ਬੰਦਾ ਵਿਆਹੁੰਦਾ।
ਤੂੰ ਮੇਰੀ ਗੱਲ ਸੁਣ, ਤੂੰ ਇਸ ਲਈ ਮੇਰਾ ਦਿਮਾਗ ਨਾ ਖਾ, ਕੋਈ ਫਾਲਤੂ ਗੱਲ ਨਾ ਕਰ। ਜਦੋਂ ਥੱਕਿਆ ਟੁੱਟਿਆ ਬੰਦਾ ਆਇਆ ਨਾ ਤੇ ਕੋਈ ਪਰੇਸ਼ਾਨੀ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਉਹਦੇ ਨਾਲ। ਜਲਦੀ ਜਾ ਤੇ ਚਾਹ ਬਣਾ ਕੇ ਲਿਆ। ਚੱਲ ਸ਼ਾਬਾਸ਼, ਬਾਅਦ ਚ ਆਰਾਮ ਨਾਲ ਬਹਿ ਕੇ ਗੱਲ ਕਰਾਂਗੇ। ਅਜੇ ਮੈਂ ਆਇਆ ਨਾ ਥੱਕਿਆ ਟੁੱਟਿਆ, ਜਾਂ ਚਾਹ ਬਣਾ ਕੇ ਲਿਆ ਤੇ ਮੈਂ ਉਨੀ ਦੇਰ ਉੱਧਰ ਜਾਣਾ, ਤੂੰ ਚਾਹ ਬਣਾ ਫਟਾਫਟ ਕਰ ਜਰਾ।
ਤੁਸੀਂ ਉੱਧਰਲੇ ਕਮਰੇ ਚਲੇ ਜਾਓ, ਤੁਹਾਨੂੰ ਮੈਂ ਉੱਧਰ ਚਾਹ ਬਣਾ ਕੇ।
ਕਿਸ ਦਿਨ ਨਹੀਂ ਥੱਕੇ ਹੁੰਦੇ, ਇਹ ਰੋਜ਼ ਹੀ ਥੱਕੇ ਹੁੰਦੇ ਆ, ਬਸ ਮਾਂ ਨੂੰ ਨਹੀਂ ਸਮਝ ਪਾਉਂਦੇ। ਪਏ ਕੱਲ ਨੂੰ ਐ ਨਾ ਹੋਵੇ ਕਿ ਤੁਹਾਡੀ ਧੀ ਨੂੰ ਕੁਛ ਹੋ ਜਾਏ ਤੇ ਬਾਅਦ ਚ ਤੁਹਾਨੂੰ ਪਤਾ ਲੱਗੇ, ਫੇਰ ਕਹੋਗੇ ਮੰਜੂ ਤੂੰ ਬਿਲਕੁਲ ਸਹੀ ਕਹਿੰਦੀ ਸੀ। ਹਜੇ ਨਹੀਂ ਤੁਹਾਨੂੰ ਕੁਛ ਪਤਾ ਲੱਗਦਾ, ਹਜੇ ਨਾ ਬਾਹਰ ਦੀ ਦੁਨੀਆ ਹੀ ਨਜ਼ਰ ਆਣ ਡਈ ਹੈ ਤੇ ਇੱਕ ਉਹਦੀ ਸੱਸ ਤੇ ਇੱਕ ਉਹਦੀ ਭੂਆ ਉਹੀ ਨਜ਼ਰ ਆਣ ਡਈ ਆ। ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ ਤੇ ਰਹਿਣਾ ਮੈਂ ਵੀ ਨਹੀਂ ਜੇ ਜਿੰਦਾ। ਫਿਰ ਇੱਕ ਨਹੀਂ ਦੋ ਦੋ ਜਾਨਾਂ ਜਾਣਗੀਆਂ, ਫਿਰ ਕਲਪਨਾ ਬਹਿ ਕੇ ਕਿੱਥੇ ਗਈ ਮੰਜੂ ਤੇ ਕਿੱਥੇ ਗਈ ਧੀ।
ਨਵੀਂ ਲੱਭ ਪੁਰਾਣੀ ਸੋਨੀਆ।
ਹਾਂਜੀ ਮੰਮੀ।
ਬੇਟਾ, ਮੈਂ ਨਵੀਂ ਘੜੀ ਲਾਤੀ ਆ ਤੇ ਪੁਰਾਣੀ ਇਹਦੇ 'ਚ ਹੀ। ਜੇ ਕਿਸੇ ਨੂੰ ਦੇਣੀ ਆ ਨਾ ਤੇ ਦੇ ਦੀ।
ਮੰਮੀ, ਤੁਸੀਂ ਇਹਦੀ ਗੱਲ ਛੱਡੋ, ਤੁਸੀਂ ਸਟੇਟਸ ਵੇਖੇ ਰਿੱਧੀ ਦੇ?
ਕੀ ਹੋਇਆ?
ਮੈਨੂੰ ਤੇ ਮੰਮੀ ਸਮਝ ਨਹੀਂ ਲੱਗਦੀ ਪਈ, ਇੰਨੀ ਹੱਸਣ ਖੇਡਣ ਵਾਲੀ ਕੁੜੀ ਐਡੀ ਮੁਰਝਾ ਕਿਉਂ ਗਈ ਹੈ? ਉਹਦੇ ਸਟੇਟਸ ਵੇਖੋ, ਸਾਫ਼ ਪਤਾ ਚੱਲਦਾ ਪਿਆ ਕਿ ਉਹ ਬੜੀ ਦੁਖੀ ਆ ਆਪਣੇ ਘਰ।
ਪੁੱਤ, ਅਸੀਂ ਤੇ ਉਹਨੂੰ ਆਈ ਨੂੰ ਬੜਾ ਕੁਛ ਪੁੱਛਿਆ ਸੀ, ਉਹਨੇ ਕੁਛ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਖੁੱਲ੍ਹ ਕੇ। ਬਸ ਉਹ ਅੰਦਰੇ ਅੰਦਰ ਘੁੱਟ ਕੇ ਨਾ ਟਾਈਮ ਪਾਸ ਕਰਕੇ ਦੋ ਦਿਨ ਸਾਡੇ ਕੋਲ ਰਹਿ ਕੇ ਚਲੀ ਗਈ ਆ, ਮਗਰ ਸਾਨੂੰ ਉਹਨੇ ਖੁੱਲ੍ਹ ਕੇ ਕੋਈ ਗੱਲ ਨਹੀਂ ਦੱਸੀ। ਦੱਸੋ, ਜਿੰਨਾ ਚਿਰ ਬੱਚਾ ਦੱਸੂਗਾ ਨਹੀਂ ਤੇ ਮਾਂ ਪਿਓ ਨੂੰ ਕਿੱਥੇ ਪਤਾ ਲੱਗੂਗਾ? ਮੈਂ ਉਹਦੀ ਨਾਨੀ ਆ, ਮਾਸੀ ਆ, ਫਿਰ ਵੀ ਨਹੀਂ ਉਹਨੇ ਮੈਨੂੰ ਦੱਸਿਆ। ਉਹਦੀ ਭੂਆ ਨੇ ਪੁੱਛਿਆ, ਉਹਨੂੰ ਵੀ ਨਹੀਂ ਉਹਨੇ ਦੱਸਿਆ। ਦੱਸੋ ਅਸੀਂ ਕੀ ਕਰ ਸਕਦੇ ਆ? ਉਹ ਦੁਖੀ ਜ਼ਰੂਰ ਹੈਗੀ ਆ, ਤਾਂ ਹੀ ਇਹੋ ਜਿਹੇ ਸਟੇਟਸ ਪਾਉਂਦੀ ਆ। ਅੱਗੇ ਕਿਉਂ ਨਹੀਂ ਸੀ ਪਾਉਂਦੀ? ਮਗਰ ਦੱਸੇ ਤਾਂ ਨਾ।
ਮੰਮੀ, ਜੇ ਤੁਸੀਂ ਮੈਨੂੰ ਕਹੋ ਤੇ ਮਹਿਲਾ ਮੰਡਲ ਵਾਲੇ ਨੂੰ ਉਹਨਾਂ ਦੇ ਘਰ ਲੈ ਜਾ, ਮੇਰੀ ਬਹੁਤ ਵਾਕਫੀਅਤ ਹੈਗੀ ਜੇ ਉੱਥੇ।
ਤੇਰਾ ਦਿਮਾਗ ਖਰਾਬ ਹੈ? ਤੇਰੇ ਕੋਲ ਕੋਈ ਸਬੂਤ ਹੈਗਾ ਵੀ ਜਿਹਨੂੰ ਲੈ ਕੇ ਤੂੰ ਜਾਏਂਗੀ, ਜੇ ਕੁਛ ਬੋਲਣਗੇ ਤਾਂ ਉੱਥੋਂ ਸਬੂਤ ਵਿਖਾ ਦੇਂਗੀ? ਕੁਛ ਨਹੀਂ ਹੈਗਾ, ਆਪਣੀ ਬੇਇੱਜ਼ਤੀ ਕਰਾ ਕੇ ਆਏਂਗੀ।
ਮੰਮੀ, ਇਹ ਜਿਹੜੇ ਸਟੇਟਸ ਉਹਨੇ ਪਾਏ ਫੋਨ ਤੇ, ਇਹ ਤੋਂ ਵੱਡਾ ਸਬੂਤ ਕਿਹੜਾ ਹੈਗਾ ਜੇ?
ਅੱਛਾ ਅੱਛਾ, ਬੋਲਦੇ ਪਏ ਨੇ, ਦੱਸਦੇ ਪਏ ਨੇ ਮੇਰੇ ਘਰ ਆਓ, ਮੈਨੂੰ ਕੁਛ ਕਹੋ, ਦੱਸਦੇ ਪਏ ਨੇ।
ਮੰਮੀ, ਇਹ ਕੀ ਕਰਦੇ ਪਏ ਹੋ ਤੁਸੀਂ?
ਮੈਂ ਪਤਾ ਲੱਗਾ ਕੁਛ ਤੈਨੂੰ? ਜੇ ਮੈਂ ਕੁਛ ਕਰਦੀ ਪਈ ਐ ਤੇ ਤੂੰ ਚੀਕਾਂ ਮਾਰੇਂਗੀ ਤੇ ਫਿਰ ਹੀ ਨਾ ਮੈਨੂੰ ਪਤਾ ਲੱਗੂਗਾ ਵੀ ਮੈਂ ਕੁਛ ਕੀਤਾ ਹੈ। ਮੈਂ ਤੇ ਕੁਛ ਕੀਤਾ ਹੀ ਨਹੀਂ, ਤੇ ਤੈਨੂੰ ਚੀਕਾਂ ਮਾਰਨੀਆਂ ਚਾਹੀਦੀਆਂ ਜੇ ਮੈਂ ਕੁਛ ਕਰਦੀ ਹਾਂ। ਤੇ ਇਸ ਤਰ੍ਹਾਂ ਹੀ ਉਹ ਚੀਕਾਂ ਮਾਰੂਗੀ, ਉਹ ਦੱਸੂਗੀ, ਫਿਰ ਸਾਨੂੰ ਪਤਾ ਲੱਗਣਾ। ਅਸੀਂ ਸਟੇਟਸਾਂ ਨੂੰ ਵੇਖ ਕੇ ਕੀ ਕਰੀਏ? ਉਹ ਤੇ ਸਾਰੇ ਲੋਕੀ ਲਾਉਂਦੇ ਨੇ।
ਮੰਮੀ, ਇਹ ਗੱਲ ਤੇ ਤੁਸੀਂ ਬਿਲਕੁਲ ਠੀਕ ਕਹੀ ਜੇ। ਤੁਸੀਂ ਮੈਨੂੰ ਚੁੰਡੀ ਵੜਦੇ ਪਏ ਸੀ ਨਾ, ਮੈਨੂੰ ਅੰਦਰੋਂ ਬਹੁਤ ਦਰਦ ਹੁੰਦੀ ਪਈ ਸੀ, ਪਰ ਮੈਂ ਸੋਚਦੀ ਪਈ ਸੀ ਕਿ ਮੰਮੀ ਹੁਣ ਵੀ ਮੈਨੂੰ ਚੁੰਡੀ ਵੜਨੋਂ ਛੱਡਦੇ ਆ।
ਤੇ ਮੈਂ ਸੋਚਦੀ ਪਈ ਸੀ ਵੀ ਤੂੰ ਹੁਣ ਵੀ ਚੀਕ ਮਾਰੇਂਗੀ, ਹੁਣ ਵੀ ਚੀਕ ਮਾਰੇਂਗੀ ਕਿ ਮੰਮੀ ਜੀ ਮੈਨੂੰ ਚੁੰਡੀ ਕਿਉਂ ਵੱਢਦੇ ਪਏ। ਤੂੰ ਮਾਰੀ? ਨਹੀਂ ਮਾਰੀ। ਮੈਨੂੰ ਕੀ ਪਤਾ ਤੈਨੂੰ ਪੀੜ ਹੁੰਦੀ ਕਿ ਨਹੀਂ ਹੁੰਦੀ।
ਮੰਮੀ, ਗੱਲ ਬਿਲਕੁਲ ਠੀਕ ਹੈ ਤੁਹਾਡੀ। ਜਦ ਤੱਕ ਰਿੱਧੀ ਸਾਨੂੰ ਆਪ ਨਹੀਂ ਦੱਸੇਗੀ, ਤਦ ਤੱਕ ਅਸੀਂ ਕੀ ਸਟੈਪ ਚੁੱਕ ਸਕਾਂਗੇ?
ਇਹੀ ਗੱਲ ਹੈ।
ਫੇਰ ਨਾ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਤਿਆਰੀ ਕਰੋ ਜਿਹੜੀ ਕਰਨੀ ਹੈ, ਤੇ ਅਸੀਂ ਨਾ ਮੰਜੂ ਦੀਦੀ ਵੱਲ ਜਾਂਦੇ ਹਾਂ ਤੇ ਉਹਨਾਂ ਨਾਲ ਜਾ ਕੇ ਸਾਰੀ ਗੱਲ ਕਰਦੇ ਹਾਂ।
ਜਾਣ ਦਾ ਕੋਈ ਫਾਇਦਾ ਨਹੀਂ, ਨਾ ਤੇ ਉਹਦਾ ਘਰ ਵਾਲਾ ਮੰਨਣ ਨੂੰ ਤਿਆਰ ਏ, ਨਾ ਹੀ ਉਹਦੇ ਬੱਚੇ ਮੰਨਣ ਨੂੰ ਤਿਆਰ ਏ। ਕੋਈ ਮੰਨੇ ਤੇ ਫੇਰ ਆ ਨਾ। ਉਹ ਕੱਲੀ ਉਲਟਾ ਉਹਨੂੰ ਹੀ ਦੋਸ਼ ਦੇਈ ਜਾਂਦੇ ਆ ਵੀ ਤੇਰੀ ਗਲਤੀ ਹੈ, ਤੂੰ ਝੂਠ ਬੋਲਦੀ ਪਈ ਹੈ।
ਫਿਰ ਇਸ ਤਰ੍ਹਾਂ ਕਰੋ, ਮੰਜੂ ਦੀਦੀ ਨੂੰ ਤੁਸੀਂ ਇੱਥੇ ਬੁਲਾ ਲਓ ਤੇ ਫਿਰ ਮੇਰੀ ਉਹਨਾਂ ਨਾਲ ਗੱਲ ਕਰਾਓ।
ਕੋਈ ਨਹੀਂ, ਉਹਨੂੰ ਮੈਂ ਕਰਦੀ ਫੋਨ, ਆਪੇ ਇੱਥੇ ਭਾਵੇਂ ਆ ਜਾਏ, ਉੱਥੇ ਨਹੀਂ ਗੱਲ ਬਣਨੀ।
ਠੀਕ ਹੈ।